ਸਾਰੇ ਦੇਸ਼ ਵਿੱਚ ਪੰਦਰਾਂ ਅਗਸਤ ਆਜ਼ਾਦੀ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸੋ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਵੀ ਜਲਾਲਾਬਾਦ, ਫਾਜ਼ਿਲਕਾ ਔਰ ਅਬੋਹਰ ਸਿਟੀ ਦੇ ਵਿੱਚ ਜਿਹੜਾ ਹੈਗਾ ਤਿੰਨ ਥਾਵਾਂ 'ਤੇ ਜਿਹੜਾ ਰਾਸ਼ਟਰੀ ਤਿਰੰਗਾ ਜਿਹੜਾ ਹੈ ਲਹਿਰਾਇਆ ਜਾਵੇਗਾ। ਸੋ ਅੱਜ ਦੇ ਦਿਨ ਅਸੀਂ ਫਾਜ਼ਿਲਕਾ ਵੀ ਜਿਹੜਾ ਫਲੈਗ ਮਾਰਚ ਕੀਤਾ ਸਿਟੀ ਦੇ ਵਿੱਚ, ਅਬੋਹਰ ਵੀ ਅਤੇ ਹੁਣ ਜਲਾਲਾਬਾਦ ਕਰਨ ਜਾ ਰਹੇ ਹਾਂ। ਸਾਡੇ ਨਾਲ ਜਿਹੜੀ ਹੈਗੀ ਆ ਜੁਆਇੰਟ ਬੀ ਐਸ ਐਫ ਦੇ ਨਾਲ ਅਸੀਂ ਜਿਹੜਾ ਹੈਗਾ ਸਾਡੀ ਸਾਰੀ ਸਿਟੀ ਦੇ ਵਿੱਚ ਉਸ ਜਗ੍ਹਾ ਪੈਦਲ ਮਾਰਚ ਅਤੇ ਫਿਰ ਜਿਹੜਾ ਜਿਹੜੇ ਸੈਂਸਟਿਵ ਪੁਆਇੰਟ ਨੇ ਸਾਡੇ, ਉਹ ਅਸੀਂ ਪਿੰਡਾਂ ਨੂੰ, ਰੂਰਲ ਏਰੀਆ ਨੂੰ ਵੀ ਕਵਰ ਕਰਾਂਗੇ। ਸੋ ਇਹਨਾਂ ਦਿਨਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਕਿਸੇ ਵੀ ਸ਼ਰਾਰਤੀ ਅਨਸਰ ਨੂੰ, ਕਿਸੇ ਨੂੰ ਵੀ ਅਸੀਂ ਇਹੋ ਜਿਹੀ ਕੋਈ ਹਰਕਤ ਨਹੀਂ ਕਰਨ ਦੇਣੀ ਜਿਹੜੀ ਕਿ ਸਾਡੇ ਸਮਾਜ ਦੇ ਵਿੱਚ ਬੁਰਾ ਅਸਰ ਪਾਉਂਦੀ ਆ। ਸੋ ਮੇਰੀ ਜਿਹੜੀ ਹੈਗੀ ਆ ਦੇਸ਼ ਵਾਸੀਆਂ ਨੂੰ ਅਤੇ ਜਲਾਲਾਬਾਦ ਅਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਾਸੀਆਂ ਨੂੰ ਅਪੀਲ ਆ ਕਿ ਜੋ ਵੀ ਸ਼ਰਾਰਤੀ ਅਨਸਰ ਤੁਹਾਡੀ ਨਿਗਾਹ 'ਚ ਆਉਂਦਾ, ਸਾਨੂੰ ਇਤਲਾਹ ਦੇਣ। ਅਸੀਂ ਚੌਵੀ ਘੰਟੇ ਜਿਹੜੇ ਹੈਗੇ ਆ ਡਿਊਟੀ ਕਰ ਰਹੇ ਹਾਂ ਅਤੇ ਤੁਹਾਨੂੰ ਹਰ ਤਰੀਕੇ ਨਾਲ ਜਿਹੜਾ ਹੈਗਾ ਇਸ ਦਿਹਾੜੇ 'ਤੇ ਜਿਹੜਾ ਖੁਸ਼ੀਆਂ ਨਾਲ ਮਨਾਉਣ ਦਾ ਮੌਕਾ।
ਇਹ ਸਰ, ਜਿਹੜੀ ਪੰਦਰਾਂ ਅਗਸਤ ਨੂੰ ਲੈ ਕੇ ਰਾਤ ਦੀ ਜੋ ਗਸ਼ਤ ਹੈ ਉਹ ਕਿੰਨੀ ਕੁ ਵਧਾਈ ਗਈ ਹੈ ਤੇ ਜਿਹੜੀ ਹੋਰ ਜਿਹੜੀ ਜਿਵੇਂ ਰੇਲਵੇ ਸਟੇਸ਼ਨ ਹੋ ਗਿਆ ਜਾਂ ਇੱਥੇ ਚੈਕਿੰਗ ਕਿੰਨੀ ਕੁ ਵਧਾਈ ਗਈ ਹੈ?
ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਨੌ ਨਾਕੇ ਜਿਹੜੇ ਪੱਕੇ ਜਿਹੜੇ ਹੈਗੇ ਆ ਚੌਵੀ ਘੰਟੇ ਚੱਲ ਰਹੇ ਨੇ। ਸੋ ਸਾਡਾ ਕੁਛ ਏਰੀਆ ਜਿਹੜਾ ਹੈਗਾ ਇੰਟਰ ਸਟੇਟ ਦਾ, ਕੁਛ ਬਾਰਡਰ ਦਾ, ਪਲੱਸ ਆਊਟ ਆਫ ਜਿਹੜਾ ਡਿਸਟ੍ਰਿਕਟ ਦਾ ਵੀ ਹੈ। ਸੋ ਇਸ ਕਰਕੇ ਸਾਡੇ ਸਾਡੇ ਨੌ ਨਾਕੇ ਜਿਹੜੇ ਪਰਮਾਨੈਂਟ ਨੇ, ਪਲੱਸ ਜਿਹੜੇ ਸਾਡੇ ਸ਼ਿਫਟਿੰਗ ਨਾਕਾ ਬੰਦੇ ਚੱਲਦੇ ਰਹਿੰਦੇ ਆ, ਗਸ਼ਤਾਂ ਸਾਡੀਆਂ ਚੱਲਦੀਆਂ ਰਹਿੰਦੀਆਂ, ਨਾਈਟ ਦੀਆਂ ਗਸ਼ਤਾਂ ਚੱਲਦੀਆਂ ਰਹਿੰਦੀਆਂ। ਸਾਡੀ ਰਾਤ ਨੂੰ ਦੋ ਡੀ ਐਸ ਪੀ, ਦੋ ਜੀਓ ਅਫਸਰ ਜਿਹੜੇ ਹੈਗੇ ਆ ਉਹ ਨਾਈਟ ਡਿਊਟੀ 'ਤੇ ਹੁੰਦੇ। ਸੋ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕੋਈ ਵੀ ਸਟੈਪ ਨਹੀਂ ਚੱਕਣਾ।
ਸਰ, ਇਸ ਤੋਂ ਇਲਾਵਾ ਜੇਕਰ ਕਹੀਏ ਚੈਕਿੰਗ ਜਾਂ ਜਿਹੜੀ ਨਾਕੇਬੰਦੀ, ਪੱਕੇ ਨਾਕੇ, ਉਹ ਕਿੰਨੇ ਲਗਾਏ ਗਏ?
ਔਰ ਪੱਕੇ ਨਾਕੇਬੰਦੀ ਨੌ ਆ ਸਾਡੇ ਜੀ, ਔਰ railway station, bus stand, routine 'ਚ ਜੋ ਵੀ ਸਾਡੀਆਂ ਕੋਈ ਹੋਟਲ ਸਰਾਵਾਂ ਵਗੈਰਾ ਹੈਗੇ, ਉਹ ਵੀ ਚੈਕਿੰਗ ਹੋ ਰਹੀ ਆ। ਸੋ ਪੁਖਤਾ ਪ੍ਰਬੰਧ ਹੈ।
ਠੀਕ।
Thank you.
Thank you.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।